ਤੁਸੀਂ ਸਟੇਟ ਦੀ ਦੱਸ ਰਹੇ ਸੀ, ਤੁਸੀਂ ਏਅਰਪੋਰਟ ਤੇ ਗੱਲ ਕਰ।
ਹੁਣ ਦੇਖੋ, ਏਅਰਪੋਰਟ ਹੈ, ਮੋਹਾਲੀ ਏਅਰਪੋਰਟ ਹੈ। ਮੈਂ ਇੱਕ ਦਿਨ ਲੈਂਡ ਕਰ ਰਿਹਾ ਸੀ ਮੋਹਾਲੀ ਚੰਡੀਗੜ੍ਹ ਏਅਰਪੋਰਟ ਤੇ, ਮੈਂ ਦੇਖਿਆ ਕਿ ਆ ਪਤਾ ਕਰਿਆ ਕਿ ਆ ਸਾਰੀ ਜ਼ਮੀਨ ਤਾਂ ਆਪਣੀ ਹੈ। ਮੈਂ ਲੈਂਡ ਕਰਕੇ ਮੈਂ ਸਿਵਲ ਐਵੀਏਸ਼ਨ ਮਿਨਿਸਟਰ ਨਾਲ ਗੱਲ ਕੀਤੀ। ਮੈਂ ਕਿਹਾ ਜੀ, ਮੈਨੂੰ ਇੱਥੇ ਇੰਟਰਨੈਸ਼ਨਲ ਏਅਰਪੋਰਟ ਚਾਹੀਦਾ। ਕਹਿੰਦਾ ਮੈਂ ਦੇ ਦੂੰਗਾ। ਮੈਂ ਕਿਹਾ ਅਨਾਉਂਸ ਕਰਦਾ। ਮੈਂ ਅਨਾਉਂਸ ਕਰਕੇ ਤਿੰਨ ਮਹੀਨਿਆਂ 'ਚ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਮੈਂ ਕਲੀਅਰੈਂਸ ਕਰਕੇ ਲੈ ਕੇ ਆਇਆ ਸੀ। ਹੁਣ ਉਹਦੇ ਨਾਲ ਦੇਖੋ ਕੀ ਸਿਸਟਮ ਬਦਲ ਗਿਆ ਸਾਰਾ। ਉਹਦੇ ਨਾਲ I T revenue we, I T sector ਵੀ ਆ ਗਿਆ ਇੱਥੇ, ਹੋਰ ਇਨਫਰਾਸਟ੍ਰਕਚਰ। ਅੱਜ ਅੱਜ ਪੰਜਾਬ ਦੇਖ ਲਓ, ਹਰਿਆਣਾ ਹੀ ਦੇਖ ਲਓ, ਕਿੰਨੇ ਇੱਕੋ ਏਅਰਪੋਰਟ ਨਹੀਂ ਹੈ ਦਿੱਲੀ ਦੇ ਬਗੈਰ। ਆਪਣੇ ਦੇਖ ਲਓ, ਮੋਹਾਲੀ ਹੈਗਾ, ਲੁਧਿਆਣੇ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਕਿੰਨੇ ਏਅਰਪੋਰਟ। ਬਠਿੰਡਾ ਏਅਰਪੋਰਟ ਅਸੀਂ ਚਾਲੂ ਕਰਾਇਆ।
ਹੂੰ ਉਹ ਹੁਣ ਵਰਕਿੰਗ ਨਹੀਂ ਹੈ ਵੈਸੇ ਉਹ ਜਿਹੜੀ।
ਯਾਰ ਹੁਣ ਜੇ ਨਹੀਂ, ਬਠਿੰਡਾ ਚੱਲ ਰਿਹਾ ਸੀ, ਬਠਿੰਡਾ ਚੱਲੀ ਜਾਂਦਾ, ਉਹ ਅਸੀਂ ਚਲਾਇਆ ਸੀ, ਪਰ ਬੰਦ ਕਰਤਾ ਸੀ। ਅਸੀਂ ਫਿਰ ਤੋਂ ਰੌਲਾ ਪਾ ਕੇ ਫਿਰ ਤੋਂ ਫਲਾਈਟ ਸ਼ੁਰੂ ਕਰਾਈਆਂ।